ਸਤਿ ਸ਼੍ਰੀ ਅਕਾਲ ਦੋਸਤੋ, Rajvir jawandha ਦੀ ਮੌਤ ਤਾਂ ਹੋ ਚੁੱਕੀ ਹੈ, ਪਰ ਹਰ ਰੋਜ਼ ਵੱਡੇ ਤੋਂ ਵੱਡੇ ਖੁਲਾਸੇ ਹੋ ਰਹੇ ਹਨ। ਹੁਣ ਇੱਕ ਵੱਡਾ ਸੱਚ ਫੋਰਟਿਸ ਹਸਪਤਾਲ ਦੇ ਡਾਕਟਰ ਨੇ ਖੁਦ ਹੀ ਬੋਲ ਕੇ ਦੱਸ ਦਿੱਤਾ ਹੈ, ਕਿਉਂਕਿ ਉਹਨਾਂ ਦਾ Rajvir jawandha ਦੇ ਨਾਲ ਪਹਿਲਾਂ ਕੋਈ ਗੂੜ੍ਹਾ ਰਿਸ਼ਤਾ ਦੱਸਿਆ ਜਾ ਰਿਹਾ ਸੀ, ਜਿਸ ਕਰਕੇ ਹੁਣ Rajvir jawandha ਦਾ ਭੇਤ ਸੀਨੀਅਰ ਡਾਕਟਰ ਨੇ ਮੀਡੀਆ ਦੇ ਸਾਹਮਣੇ ਆ ਕੇ ਖੋਲ੍ਹ ਦਿੱਤਾ ਹੈ। ਜੀ ਹਾਂ ਦੋਸਤੋ, ਉਹਨਾਂ ਨੇ ਦੱਸਿਆ ਹੈ ਕਿ Rajvir jawandha ਦੀ ਮੌਤ ਫੋਰਟਿਸ ਹਸਪਤਾਲ ਦੇ ਵਿੱਚ ਆਉਣ ਤੋਂ ਪਹਿਲਾਂ ਹੋ ਚੁੱਕੀ ਸੀ। ਡਾਕਟਰਾਂ ਦੇ ਵੱਲੋਂ Rajvir jawandha ਦੇ ਮਰਨ ਤੋਂ ਬਾਅਦ ਕਰੋੜਾਂ ਰੁਪਏ ਦੇ ਬਿੱਲ ਬਣਾਏ ਗਏ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਪਰਿਵਾਰ ਦੇ ਨਾਲ, ਛੋਟੀ ਜਿਹੀ ਬੱਚੀ ਦੇ ਨਾਲ, ਪਤਨੀ ਦੇ ਨਾਲ ਧੋਖਾ ਕੀਤਾ ਗਿਆ, ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਗਿਆ। ਉਸ ਡਾਕਟਰ ਨੇ ਫੋਰਟਿਸ ਹਸਪਤਾਲ ਦੇ ਭੇਤ ਖੋਲ੍ਹ ਦਿੱਤੇ ਹਨ, ਪਰਤਾਂ ਖੋਲ੍ਹ ਕੇ ਰੱਖ ਦਿੱਤੀਆਂ, ਜਿਸ ਤੋਂ ਬਾਅਦ ਹੁਣ ਸਾਰੇ ਡਾਕਟਰ ਚਿੰਤਾ ਫਿਕਰ ਦੇ ਵਿੱਚ ਹਨ, ਜਿਸ ਦੇ ਕਾਰਨ ਹੁਣ ਸਾਰੇ ਡਾਕਟਰਾਂ ਦੇ ਉੱਤੇ ਬਿਪਤਾ ਪਈ ਹੋਈ ਹੈ ਕਿ ਆਖਰਕਾਰ ਉਹਨਾਂ ਦੇ ਉੱਤੇ ਵੱਡੇ ਵੱਡੇ ਮੁਕੱਦਮੇ ਦਰਜ ਨਾ ਹੋ ਜਾਣ, ਕਿਤੇ ਉਹਨਾਂ ਡਾਕਟਰਾਂ ਨੂੰ ਹੁਣ ਜੇਲ੍ਹਾਂ ਨਾ ਹੋ ਜਾਣ ਜਿਨ੍ਹਾਂ ਨੇ Rajvir jawandha ਦੇ ਪਰਿਵਾਰ ਦੇ ਨਾਲ ਵੱਡਾ ਧੋਖਾ ਕੀਤਾ ਹੈ। ਕਿਉਂਕਿ ਸੀਨੀਅਰ ਡਾਕਟਰ ਨੇ ਦੱਸਿਆ ਹੈ ਕਿ Rajvir jawandha ਦਾ ਕੋਈ ਵੀ ਦਿਲ ਕੰਮ ਨਹੀਂ ਕਰ ਰਿਹਾ ਸੀ। Rajvir jawandha ਫੋਰਟਿਸ ਹਸਪਤਾਲ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਆਪਣਾ ਦਮ ਤੋੜ ਚੁੱਕੇ ਸੀ। ਜਦੋਂ ਡਾਕਟਰਾਂ ਨੇ ਉਹਨਾਂ ਦਾ ਚੈੱਕਅਪ ਕੀਤਾ ਤਾਂ ਪਤਾ ਲੱਗਿਆ ਕਿ ਉਹਨਾਂ ਦੀ ਤਾਂ ਮੌਤ ਹੋ ਚੁੱਕੀ ਹੈ, ਪਰ ਡਾਕਟਰਾਂ ਨੇ ਉਹਨਾਂ ਨੂੰ ਗਿਆਰਾਂ ਤੋਂ ਬਾਰਾਂ ਦਿਨ ਹਸਪੀਟਲ ਦੇ ਵਿੱਚ ਰੱਖਿਆ ਤੇ ਜਦੋਂ ਡਾਕਟਰਾਂ ਨੂੰ ਲੱਗਿਆ ਕਿ ਹੁਣ ਉਹਨਾਂ ਦਾ ਭੇਤ ਖੁੱਲ੍ਹ ਸਕਦਾ ਹੈ ਤਾਂ Rajvir jawandha ਦੇ ਪਰਿਵਾਰ ਨੂੰ ਤੇ ਲੋਕਾਂ ਦੇ ਪਰਿਵਾਰ ਨੂੰ ਤੇ ਮੀਡੀਆ ਦੇ ਵਿੱਚ ਇਹ ਖਬਰ ਦਿੱਤੀ ਗਈ ਕਿ Rajvir jawandha ਦਾ ਦੇਹਾਂਤ ਹੋ ਚੁੱਕਿਆ ਹੈ। ਦੋਸਤੋ, ਇਹ ਇੱਕ ਸਾਡੇ ਵੱਡੇ ਪੰਜਾਬੀ ਮਸ਼ਹੂਰ ਸਿੰਗਰ ਦੇ ਨਾਲ ਗਲਤ ਕੀਤਾ ਗਿਆ, ਧੋਖਾ ਕੀਤਾ ਗਿਆ, ਉਸ ਦਾ ਕਤਲ ਕੀਤਾ ਗਿਆ। ਦੂਜੀ ਗੱਲ ਦੋਸਤੋ, ਇਹ ਵੀ ਵੱਡਾ ਖੁਲਾਸਾ ਹੋਇਆ ਹੈ ਕਿ ਜਿਹੜੇ ਉਸਦੇ ਯਾਰ ਦੋਸਤ ਸੀ ਉਸ ਨੂੰ ਨਿੱਜੀ ਗੱਡੀ ਦੇ ਵਿੱਚ ਲੈ ਕੇ ਘੁੰਮਦੇ ਰਹੇ। ਤਿੰਨ ਤੋਂ ਚਾਰ ਹਸਪੀਟਲ ਉਹਨਾਂ ਨੇ ਅਦਲਾ ਬਦਲੀ ਕੀਤੇ। ਜੇਕਰ ਉਹ ਸਰਕਾਰੀ ਐਂਬੂਲੈਂਸ ਦੇ ਵਿੱਚ ਲੈ ਕੇ ਜਾਂਦੇ ਤਾਂ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਸਕਦੀ ਸੀ, ਜਿਸ ਕਾਰਨ Rajvir jawandha ਦੀ ਜਾਨ ਬਚ ਸਕਦੀ ਸੀ ਤੇ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਲੈ ਜਾਣ ਦੀ ਬਜਾਏ ਉਹਨਾਂ ਨੂੰ ਸਿੱਧਾ ਹੀ ਪੀਜੀਆਈ ਦੇ ਵਿੱਚ ਲੈ ਜਾਇਆ ਜਾਂਦਾ ਤਾਂ ਦੋਸਤੋ Rajvir jawandha ਅੱਜ ਸਾਡੀ ਦੁਨੀਆ ਦੇ ਵਿੱਚ ਹੁੰਦੇ, ਕਿਉਂਕਿ ਸਭ ਤੋਂ ਵੱਡਾ ਤੇ ਮਸ਼ਹੂਰ ਹਸਪੀਟਲ ਪੀਜੀਆਈ ਹੈ। ਪਰ Rajvir jawandha ਦੇ ਦੋਸਤਾਂ ਦੇ ਵੱਲੋਂ ਪਹਿਲਾਂ ਹੀ ਫੋਰਟਿਸ ਹਸਪਤਾਲ ਦੇ ਡਾਕਟਰਾਂ ਦੇ ਨਾਲ ਸੈਟਿੰਗ ਕੀਤੀ ਗਈ ਸੀ, ਜਿਸ ਕਰਕੇ ਕਰੋੜਾਂ ਦਾ ਬਿੱਲ ਬਣਾਇਆ ਗਿਆ ਤੇ ਅੱਧੋ ਅੱਧ ਕਰਕੇ ਵੰਡਿਆ ਗਿਆ। ਪਰ ਜਿਸ ਮਾਂ ਦਾ ਪੁੱਤ ਚਲਾ ਗਿਆ, ਚਾਹਣ ਵਾਲੇ ਲੋਕਾਂ ਦਾ ਪੰਜਾਬੀ ਮਸ਼ਹੂਰ ਕਲਾਕਾਰ ਚਲਾ ਗਿਆ, ਉਹਨਾਂ ਦੇ ਦਿਲ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਨੂੰ ਕਿੰਨਾ ਜ਼ਿਆਦਾ ਸਦਮਾ ਲੱਗਿਆ ਹੈ। ਕਿ ਹਮੇਸ਼ਾ ਹੀ ਪੈਸਾ ਸਭ ਕੁਝ ਨਹੀਂ ਹੁੰਦਾ, ਸਾਨੂੰ ਹਮੇਸ਼ਾ ਕਿਸੇ ਦੇ ਪਰਿਵਾਰ ਬਾਰੇ ਤੇ ਉਸ ਨੂੰ ਚਾਹਣ ਵਾਲੇ ਲੋਕਾਂ ਬਾਰੇ ਸੋਚਣਾ ਚਾਹੀਦਾ ਹੈ। ਤੇ ਹੁਣ ਅਸੀਂ ਜ਼ਿਆਦਾ ਕੁਝ ਨਹੀਂ ਕਰ ਸਕਦੇ, Rajvir jawandha ਨੂੰ ਇਸ ਦੁਨੀਆ ਦੇ ਵਿੱਚ ਫਿਰ ਤੋਂ ਲੈ ਕੇ ਨਹੀਂ ਆ ਸਕਦੇ ਤੇ ਉਹਦੇ ਪਰਿਵਾਰ ਦੇ ਲਈ ਸੁੱਖ ਦੀ ਅਰਦਾਸ ਤਾਂ ਜ਼ਰੂਰ ਕਰ ਸਕਦੇ ਹਾਂ ਤੇ ਪ੍ਰਮਾਤਮਾ Rajvir jawandha ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।